ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੈਂ ਪਿਛਲੇ 3-4 ਦਿਨ ਤੋਂ ਦੇਖ ਰਿਹਾ ਕਿ ਜੋ ਕਸ਼ਮੀਰ ਦਾ ਸਿੱਖ ਹੈ, ਉਹਦੇ ਵਿੱਚ ਗੁਰੂ ਦੇ ਪ੍ਰਤੀ ਬਹੁਤ ਸ਼ਰਧਾ ਤੇ ਲਗਨ ਹੈ। ਇਹ ਵੀ ਇੱਕ ਸੱਚ ਹੈ ਕਿ ਜਦੋਂ ਗੁਰੂ ਨਾਨਕ ਸਾਹਿਬ ਮਟਨ ਦੀ ਧਰਤੀ ਤੇ ਆਏ, ਪੰਡਤ ਬ੍ਰਹਮਦਾਸ ਦੇ ਨਾਲ ਚਰਚਾ ਹੋਈ। ਪਹਿਲਾਂ ਇਹਦਾ ਨਾਮ ਮਟਨ ਨਹੀਂ ਸੀ, ਪਰ ਗੁਰੂ ਨਾਨਕ ਸਾਹਿਬ ਦੀ ਬੜੀ ਸੋਹਣੀ ਚਰਚਾ ਹੋਈ। ਬ੍ਰਹਮਦਾਸ ਗੁਰੂ ਦੇ ਚਰਨੀਂ ਲੱਗਾ। ਗੁਰੂ ਸਾਹਿਬ ਨੇ ਕਿਹਾ, "ਮਿਟ ਗਿਆ?" ਬ੍ਰਹਮਦਾਸ ਉਹਨੇ ਕਿਹਾ, "ਮੈਂ ਪੂਰਨ ਤੌਰ ਤੇ ਮਿਟ ਗਿਆ।" ਤੇ ਮਿਟ ਗਏ ਤੋਂ ਨਾਮ ਪੈ ਗਿਆ ਮਟਨ ਸਾਹਿਬ। ਇਹ ਮਟਨ ਸਾਹਿਬ ਗੁਰੂ ਨਾਨਕ ਸਾਹਿਬ ਜੀ ਦਾ ਦਿੱਤਾ ਹੋਇਆ ਨਾਮ ਹੈ। ਤਾਂ ਜਦੋਂ ਗੁਰੂ ਨਾਨਕ ਸਾਹਿਬ ਇੱਥੇ ਆਏ, ਉਦੋਂ ਹੀ ਇੱਥੇ ਸਿੱਖੀ ਦਾ ਜਨਮ ਕਸ਼ਮੀਰ ਦੀ ਵਾਦੀ ਦੇ ਵਿੱਚ ਹੁੰਦਾ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਵੀ ਇੱਥੇ ਆਏ ਆ। ਸੱਤਵੇਂ ਪਾਤਸ਼ਾਹ ਦੇ ਬਾਰੇ ਵੀ ਇਤਿਹਾਸ ਬੋਲਦਾ ਹੈ। ਕਸ਼ਮੀਰ ਦਾ ਸਿੱਖ ਆਪਣੀ ਧਰਤੀ ਨੂੰ, ਸਰਜ਼ਮੀਨ ਨੂੰ ਪਿਆਰ ਕਰਨ ਵਾਲਾ ਹੈ, ਗੁਰੂ ਨੂੰ ਮੰਨਣ ਵਾਲਾ ਹੈ, ਗੁਰੂ ਦੇ ਆਸਰੇ ਤੇ ਰਹਿਣ ਵਾਲਾ ਹੈ। ਮੈਂ ਹਰ ਥਾਂ ਦੇ ਉੱਤੇ ਇਹ ਬੇਨਤੀ ਕਰਦਾ ਹੁੰਦਾ ਕਿ ਸਿੱਖਾਂ ਦਾ ਸਹਾਰਾ, ਟੇਕ, ਓਟ ਇੱਕ ਅਕਾਲ ਪੁਰਖ ਅਤੇ ਗੁਰੂ ਗ੍ਰੰਥ ਸਾਹਿਬ। ਮੁਸ਼ਕਲਾਂ, ਚੁਣੌਤੀਆਂ ਹਮੇਸ਼ਾ ਹੀ ਸਾਡੀ ਕੌਮ ਦੇ ਸਾਹਮਣੇ ਰਹੀਆਂ। ਇਹ ਗੱਲ ਨਹੀਂ ਹੈ ਕਿ ਕੇਵਲ ਕਸ਼ਮੀਰ ਦੇ ਸਿੱਖ ਦੇ ਸਾਹਮਣੇ ਚੁਣੌਤੀਆਂ, ਹਾਂ, ਤੁਹਾਡੇ ਸਾਹਮਣੇ ਜ਼ਿਆਦਾ ਚੁਣੌਤੀਆਂ, ਵੱਡੀਆਂ ਮੁਸ਼ਕਲਾਂ, ਵੱਡੀਆਂ ਮੁਸੀਬਤਾਂ। ਪਰ ਜਿਹੜੇ ਸੰਤਾਪ ਆ, ਉਹ ਸਿੱਖਾਂ ਨੇ ਲੰਮੇ ਸਮੇਂ ਤੋਂ ਹੰਢਾਏ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਦਾ ਸਮਾਂ ਸਿੱਖਾਂ ਲਈ ਬੜਾ ਔਖਾ ਸੀ। ਜ਼ਕਰੀਆ ਖਾਨ ਦਾ ਸਮਾਂ, ਯਹੀਆ ਖਾਨ ਦਾ ਸਮਾਂ, ਅਹਿਮਦ ਸ਼ਾਹ ਅਬਦਾਲੀ, ਉਹਦੇ ਤੋਂ ਪਹਿਲਾਂ ਨਾਦਰ ਸ਼ਾਹ, ਮੀਰ ਮਨੂ, ਇਹ ਜਿੰਨੇ ਵੀ ਵਕਤ ਸਨ, ਅਸੀਂ ਬਹੁਤ ਔਖੀਆਂ ਮੁਸ਼ਕਲਾਂ ਦੇ ਵਿੱਚੋਂ ਲੰਘੇ। ਇੱਕ ਸਮਾਂ ਇਹ ਵੀ ਸੀ ਕਿ ਕਹਿ ਦਿੱਤਾ ਗਿਆ ਕਿ ਜਿਸ ਕੇ ਸਿਰ ਪੈ ਹੋਵੇ ਕੇਸ, ਰਹਿਣ ਨਾ ਦੇਊਂ ਆਪਣੇ ਦੇਸ਼। ਜੋ ਸਿੰਘਨ ਕੋ ਦਸੇ ਗ੍ਰਾਮ, ਸੋ ਵੀ ਲੇਹੈ ਬਹੁਤ ਇਨਾਮ। ਜਿਹਦੇ ਸਿਰ ਤੇ ਕੇਸ ਸੀ, ਕਹਿੰਦੇ ਉਹਨੂੰ ਖਤਮ ਕਰ ਦਿਓ, ਬਾਗੀ ਹੈ। ਜੇ ਕੋਈ ਸਿੱਖਾਂ ਦੀ ਸੂਹ ਦਵੇ, ਉਹਨੂੰ ਇਨਾਮ ਮਿਲੇ। ਪਰ ਇਹਦੇ ਬਾਵਜੂਦ ਉਹਨਾਂ ਸਮਿਆਂ ਦੇ ਵਿੱਚ ਆਪਣੇ ਜਿਹੜੇ ਬਜ਼ੁਰਗ ਸਨ, ਕੌਮ ਸੀ ਜਿਹੜੀ ਉਦੋਂ, ਉਹ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੀ ਰਹੀ ਔਰ ਕੌਮੀ ਤੌਰ ਤੇ ਅਸੀਂ ਗੁਰੂ ਦੇ ਬਚਨਾਂ ਨੂੰ ਦਿਲਾਂ ਦੇ ਵਿੱਚ ਵਸਾ ਕੇ ਰੱਖਿਆ। ਆਤਮਾ ਗੁਰੂ ਗ੍ਰੰਥ ਵਿੱਚ, ਸਰੀਰ ਗੁਰੂ ਪੰਥ ਵਿੱਚ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਚੱਲੇ, ਔਖੀਆਂ ਤੋਂ ਔਖੀਆਂ ਚੁਣੌਤੀਆਂ ਨੂੰ ਪਾਰ ਕੀਤਾ। ਇਹ ਵੀ ਸਾਡੀ ਤਵਾਰੀਖ 'ਚ ਲਿਖਿਆ ਹੈ ਕਿ 1762 ਦੇ ਵਿੱਚ ਜਦੋਂ ਵੱਡਾ ਘੱਲੂਘਾਰਾ ਹੋਇਆ ਤੇ ਅਸੀਂ ਇੱਕ ਦਿਨ ਦੇ ਵਿੱਚ 35 ਤੋਂ 40 ਹਜ਼ਾਰ ਸ਼ਹੀਦ ਕੀਤੇ ਗਏ। ਬੜੀ ਵੱਡੀ ਨਫਰੀ ਸੀ ਕੋਪਰ ਹੀੜ। ਸ਼ਾਮ ਨੂੰ ਜਦੋਂ ਸਿੱਖਾਂ ਨੇ ਅਰਦਾਸ ਕੀਤੀ ਤੇ ਦੋ ਗੱਲਾਂ ਬੜੀਆਂ ਅਹਿਮ ਸਨ। ਪਹਿਲੀ ਸੀ, ਹੇ ਅਕਾਲ ਪੁਰਖ, ਤੇਰੇ ਭਾਣੇ ਦੇ ਵਿੱਚ ਦਿਨ ਸੁੱਖ ਦਾ ਬਤੀਤ ਹੋਇਆ। 35 ਤੋਂ 40 ਹਜ਼ਾਰ ਅਸੀਂ ਕਤਲ ਹੋ ਗਏ ਸੀ, ਪਰ ਅਸੀਂ ਉਹਦੇ ਭਾਣੇ ਦੇ ਵਿੱਚ ਰਹਿਣ ਵਾਲੇ ਫੇਰ ਗੁਰੂ ਦਾ ਸ਼ੁਕਰ ਕਰ ਰਹੇ ਸੀ, ਤੇਰੇ ਭਾਣੇ ਦੇ ਵਿੱਚ ਹੀ ਹੋਏ। ਤੇ ਨਾਲ ਹੀ ਇੱਕ ਬੇਨਤੀ ਹੋਰ ਸੀ ਗੁਰੂ ਅੱਗੇ ਕਿ ਨਾਥ ਜੀ, ਪੰਥ ਹੀ ਨਾ ਰਹਾ ਤੋ ਗ੍ਰੰਥ ਕੌਣ ਮਾਨੇਗਾ। ਦੋ ਪੱਖ। ਜਿਸ ਗੱਡੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਬਿਰਾਜਮਾਨ ਸੀ ਵੱਡੇ ਘੱਲੂਘਾਰੇ 'ਚ, ਸਭ ਤੋਂ ਜ਼ਿਆਦਾ ਸ਼ਹਾਦਤਾਂ ਉਸ ਗੱਡੇ ਦੇ ਦੁਆਲੇ ਹੋਈ। ਤੇ ਫੇਰ ਜਦੋਂ ਗੁਰੂ ਅੱਗੇ ਬੇਨਤੀ ਆ, ਇਹ ਵੀ ਨਾਲ ਹੈ ਗੁਰੂ ਨੂੰ ਕਿਹਾ ਵੀ ਪੰਥ ਹੋਊਗਾ ਤੇ ਗ੍ਰੰਥ ਨੂੰ ਮੰਨਣਗੇ ਨਾ। ਤੋ ਦੋਨੋਂ ਹੀ ਅਸੀਂ ਗੁਰੂ ਗ੍ਰੰਥ ਦੀ ਅਗਵਾਈ ਦੇ ਵਿੱਚ ਚੱਲਣਾ ਹੈ ਤੇ ਖੰਡੇ ਬਾਟੇ ਦੀ ਪੌਲ ਛਕ ਕੇ ਪੰਥ ਦਾ ਹਿੱਸਾ ਬਣਨਾ। ਇਹ ਇਤਿਹਾਸ ਦੀਆਂ ਕੁਝ ਟੂਕ ਮਾਤਰ ਗੱਲਾਂ ਕਹਿਣ ਤੋਂ ਮੇਰਾ ਭਾਵ ਇਹ ਆ ਭਈ ਨਵੀਂ ਪੀੜ੍ਹੀ ਨੂੰ ਸ਼ਾਇਦ ਬਹੁਤਾ ਨਹੀਂ ਪਤਾ, ਅਸੀਂ ਹਮੇਸ਼ਾ ਹੀ ਸੰਘਰਸ਼ ਵਿੱਚ ਰਹੇ ਹਾਂ, ਮੁਸ਼ਕਲਾਂ ਦੇ ਵਿੱਚ ਰਹੇ ਹਾਂ, ਪਰ ਹਰ ਮੁਸ਼ਕਲ ਤੋਂ ਪਾਰ ਗਏ। ਆਸਰਾ ਸੀ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ। ਤੋ ਇਥੋਂ ਦਾ ਬੱਚਾ ਬੱਚਾ, ਮਾਈ ਭਾਈ ਇਹ ਨਿਸ਼ਚਾ ਰੱਖੇ ਕਿ ਸਾਡਾ ਆਸਰਾ, ਸਾਡਾ ਸਹਾਰਾ ਅਕਾਲ ਪੁਰਖ ਅਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਦੁੱਖ ਹੋਵੇ, ਸੁੱਖ ਹੋਵੇ, ਖੁਸ਼ੀ ਹੋਵੇ, ਗਮ ਹੋਵੇ, ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਨੀ ਹੈ, ਬਾਣੀ ਦਾ ਪਾਠ ਕਰਨਾ ਹੈ। ਜਿਸ ਘਰ ਦੇ ਵਿੱਚ ਬਾਣੀ ਦਾ ਪਾਠ ਹੈ, ਉੱਥੇ ਗੁਰੂ ਨਾਨਕ ਦਾ ਵਾਸਾ ਹੈ, ਉੱਥੇ ਗੁਰੂ ਗੋਬਿੰਦ ਸਿੰਘ ਦਾ ਵਾਸਾ ਹੈ। ਆਪਾਂ ਬਾਣੀ ਦੇ ਪਹਿਰੇ ਵਧਾਈਏ, ਬਾਣੀ ਨਾਲ ਜੁੜੀਏ, ਬਾਣੀ ਦੀ ਓਟ, ਬਾਣੀ ਦਾ ਆਸਰਾ ਰੱਖੀਏ। ਅਸੀਂ ਸਾਰੀਆਂ ਮੁਸ਼ਕਲਾਂ ਦੇ ਵਿੱਚੋਂ ਲੰਘੇ ਤਾਂ ਸਾਨੂੰ ਅੰਦਰੋਂ ਬਾਣੀ ਹੀ ਤਗੜੀ ਕਰਦੀ ਹੈ, ਬਾਣੀ ਹੀ ਸਾਨੂੰ ਅੰਦਰੋਂ ਮਜ਼ਬੂਤ ਬਣਾਉਂਦੀ ਹੈ। ਤੇ ਨਾਲ ਹੈ ਸਾਡਾ ਇਤਿਹਾਸ, ਜਿਹਦੇ ਮੈਂ ਵਾਕਿਆ ਤੁਹਾਡੇ ਨਾਲ ਸਾਹਮਣੇ ਕੀਤੇ। ਬੱਚਿਆਂ ਨੂੰ ਆਪਣਾ ਇਤਿਹਾਸ ਦੱਸੀਏ। ਇਤਿਹਾਸ ਅੰਦਰੋਂ ਸਾਨੂੰ ਕਹੇਗਾ ਅੱਗੇ ਵੀ ਅਸੀਂ ਸੰਘਰਸ਼ ਕੀਤਾ ਹੈ, ਕਰ ਸਕਦੇ ਹਾਂ। ਤੋ ਮੈਂ ਜਿੱਥੇ ਕਸ਼ਮੀਰ ਦੇ ਬਹਾਦਰ ਸਿੱਖਾਂ ਨੂੰ, ਗੁਰੂ ਦੀ ਬਾਣੀ ਤੇ ਤੁਹਾਡੀ ਟੇਕ ਹੈ, ਤੁਹਾਡੀ ਬਹਾਦਰੀ ਦੀ ਸ਼ਲਾਘਾ ਹੈ, ਤੁਸੀਂ ਆਪਣੀ ਸਰਜ਼ਮੀਨ ਨਾਲ ਜੁੜੇ ਰਹੇ। ਬਾਕੀ ਇੱਥੋਂ ਦੀਆਂ ਕੁਝ ਮੰਗਾਂ ਤੇ ਮਸਲੇ ਬਹੁਤੇ ਸਰਕਾਰ ਨਾਲ ਹੀ ਸੰਬੰਧਿਤ, ਤੇ ਮੈਂ ਪਿੱਛੇ ਵੀ ਕਹਿ ਕੇ ਆਇਆ ਵੀ ਆਪਾਂ ਕੇਂਦਰ ਸਰਕਾਰ ਨਾਲ ਵੀ ਤੇ ਇੱਥੋਂ ਦੀ ਜਿਹੜੀ ਰਿਆਸਤੀ ਸਰਕਾਰ ਆ, ਉਹਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਸਿੱਖ ਤੇ ਕਸ਼ਮੀਰ ਦਾ ਗਹਿਣਾ ਵਾ, ਐਸਾ ਗਹਿਣਾ ਜਿਹੜੇ ਔਖੇ ਸਮਿਆਂ ਦੇ ਵਿੱਚ ਵੀ ਇੱਥੋਂ ਉੱਠ ਕੇ ਨਹੀਂ ਗਏ, ਆਪਣੀ ਜ਼ਮੀਨ ਤੇ ਰਹੇ, ਆਪਣੇ ਇਸ ਵਤਨ ਨੂੰ ਪਿਆਰ ਕੀਤਾ ਔਰ ਦੇਸ਼ ਦੇ ਲਈ ਕਸ਼ਮੀਰ ਦੇ ਸਿੱਖਾਂ ਨੇ ਵੀ ਸ਼ਹਾਦਤਾਂ ਪਾਈਆਂ, ਕਈ ਸਾਡੇ ਵੀਰ ਸ਼ਹੀਦ ਹੋਏ। ਤਾਂ ਸਰਕਾਰਾਂ ਦਾ ਤੇ ਆਪੇ ਸਗੋਂ ਫਰਜ਼ ਬਣਦਾ ਹੈ ਵੀ ਇਹੋ ਜਿਹੀ ਬਹਾਦਰ ਤੇ ਮਾਰਸ਼ਲ ਕੌਮ ਨੂੰ ਜਿਹੜੇ ਵੀ ਇਹਨਾਂ ਦੇ ਹੱਕ ਹਕੂਕ ਨੇ, ਉਹਨਾਂ ਨੂੰ ਅਸੀਂ ਪੂਰਾ ਦੇਈਏ। ਭਾਵੇਂ ਉਹ ਮਿਨੋਰਟੀ ਕੋਟਾ ਹੈ, ਵਿਸ਼ੇਸ਼ ਪੈਕੇਜ ਹੈ, ਜਿਵੇਂ ਕਸ਼ਮੀਰੀ ਪੰਡਤਾਂ ਨੂੰ ਮਿਲਿਆ, ਭਾਵੇਂ ਉਹ ਚਲੇ ਗਏ, ਪਰ ਅਸੀਂ ਤੇ ਇੱਥੇ। ਫੇਰ ਨੌਕਰੀਆਂ ਦਾ ਮਸਲਾ ਹੈ, ਪੰਜਾਬੀ ਜ਼ੁਬਾਨ ਦਾ ਮਸਲਾ ਹੈ, ਪਹਿਲਾਂ ਪੜ੍ਹਾਈ ਜਾਂਦੀ ਸੀ, ਹੁਣ ਨਹੀਂ ਪੜ੍ਹਾਈ ਜਾਂਦੀ। ਇਹ ਸਰਕਾਰਾਂ ਨੂੰ ਤੇ ਸਗੋਂ ਪਹਿਲ ਦੇ ਆਧਾਰ ਤੇ ਕਰਨਾ ਚਾਹੀਦਾ। ਇਹਦੀ ਗੱਲਬਾਤ ਆਪਾਂ ਦੋਵਾਂ ਸਰਕਾਰਾਂ ਦੇ ਨਾਲ ਕਰਾਂਗੇ। ਫੇਰ ਤੁਸੀਂ ਦਰਬਾਰ ਸਾਹਿਬ ਜਾਂਦੇ ਹੋ ਤੇ ਕਮਰਿਆਂ ਦੀ ਗੱਲ ਹੈ। ਹਰਭਿੰਦਰ ਸਿੰਘ ਜੀ ਇੱਥੋਂ ਦੇ ਜਿਹੜੇ ਸਿੱਖ ਮਿਸ਼ਨ ਦੇ ਇੰਚਾਰਜ ਮੇਰੇ ਕੋਲ ਹੀ ਬੈਠੇ ਆ, ਮੈਂ ਬੇਨਤੀ ਕਰੂੰਗਾ ਖੜੇ ਹੋਣਗੇ। ਹਰਭਿੰਦਰ ਸਿੰਘ ਜੀ, ਇਹਨਾਂ ਦੇ ਕੋਲ ਤੁਸੀਂ ਇੱਥੋਂ ਸਿੱਖ ਮਿਸ਼ਨ ਜਿਹੜਾ ਜੰਮੂ ਹੈ, ਉਹ 2 ਦਿਨ ਪਹਿਲਾਂ ਆਪਣਾ ਆਧਾਰ ਕਾਰਡ ਭੇਜੋ, ਕਦੋਂ ਜਾਣਾ ਹੈ, ਤੇ ਕਮਰੇ ਦਾ ਕੋਈ ਮਸਲਾ ਨਹੀਂ ਹੈ। ਸੱਚਖੰਡ ਦਰਬਾਰ ਸਾਹਿਬ ਸਾਰੇ ਸਿੱਖਾਂ ਦਾ ਕੇਂਦਰੀ ਸਥਾਨ ਹੈ। ਤੁਹਾਨੂੰ ਉੱਥੇ ਜੀ ਆਇਆਂ ਨੂੰ ਆ, ਜਦੋਂ ਮਰਜ਼ੀ ਆਓ।
ਕਮਰੇ ਕਈ ਵਾਰੀ ਠੀਕ ਹੈ ਵੀ ਕਮਰੇ ਘੱਟ ਨੇ ਤੇ ਸੰਗਤ ਜ਼ਿਆਦਾ ਹੁੰਦੀ, ਪਰ ਜੇ ਪਹਿਲਾਂ ਆਪਾਂ ਲਿਖਾਇਆ ਹੋਵੇ ਤੇ ਫਿਰ ਸੌਖ। ਕੱਲ੍ਹ ਵੀ ਇਹ ਮਸਲਾ ਲਿਆਂਦਾ ਸੀ ਧਿਆਨ ਵਿੱਚ, ਇਦਾਂ ਦੀ ਕੋਈ ਗੱਲ ਨਹੀਂ। ਤੁਸੀਂ ਕੌਮ ਦਾ ਇੱਕ ਬਹੁਤ ਅਹਿਮ, ਕਸ਼ਮੀਰ ਦੇ ਸਿੱਖ ਹਿੱਸਾ ਨੇ, ਕੌਮ ਨੇ, ਇਦਾਂ ਦਾ ਕੋਈ ਮਸਲਾ ਨਹੀਂ ਹੈ ਕਿ ਤੁਸੀਂ ਜਾਓ ਤੇ ਕਮਰੇ ਨਾ ਮਿਲਣਗੇ, ਕੋਈ ਗੱਲ ਨਹੀਂ। ਬਾਕੀ ਆਪਸ ਦੇ ਵਿੱਚ ਪ੍ਰੇਮ ਪਿਆਰ ਦੇ ਨਾਲ ਰਹੇ। ਅਸੀਂ ਇੱਕ ਪਰਿਵਾਰ ਤੇ ਪਰਿਵਾਰ ਹੋਣ ਦੇ ਨਾਤੇ ਸਾਡੇ ਦੁੱਖ ਸੁੱਖ ਸਾਂਝੇ। ਸਾਨੂੰ ਗੁਰੂ ਨੇ ਹਰ ਧੀ ਭੈਣ ਦੀ ਇੱਜ਼ਤ ਕਰਨੀ ਸਿਖਾਈ। ਆਪਾਂ ਆਪਣੇ ਗੁਰੂ ਦੇ ਉਸ ਫਲਸਫੇ ਦੇ ਪੱਕੇ ਰਹਿਣਾ, ਧੀਆਂ ਭੈਣਾਂ ਦੀ ਇੱਜ਼ਤ ਕਰਨੀ ਹੈ, ਸਤਿਕਾਰ ਕਰਨਾ ਹੈ। ਹਰੇਕ ਦੀ ਧੀ ਭੈਣ ਨੂੰ ਅਸੀਂ ਆਪਣੀ ਧੀ ਭੈਣ ਮੰਨਦੇ, ਪਰ ਨਾਲ ਹੀ ਸਾਡੇ ਬੱਚੇ ਬੱਚੀਆਂ ਨੇ ਆਪਣੇ ਧਰਮ ਦੇ ਵਿੱਚ ਪਰਪੱਕ ਰਹਿਣਾ। ਆਪਣੇ ਧਰਮ ਦੇ ਵਿੱਚ ਰਹਿੰਦਿਆਂ ਹੀ ਅਸੀਂ ਜਿੱਥੇ ਵੀ ਕਿਤੇ ਨਾਤਾ ਜੋੜਦੇ ਹਾਂ, ਰਿਸ਼ਤਾ ਕਰਦੇ ਹਾਂ, ਵਿਆਹ ਆਨੰਦ ਕਾਰਜ ਕਰਦੇ ਹਾਂ, ਸਿੱਖ ਪਰਿਵਾਰਾਂ ਵਿੱਚ ਹੀ ਕਰਨਾ। ਇਹ ਸਾਡੀ ਮਰਿਆਦਾ ਵਾ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਤੇ ਬਹੁਤ ਮਾਣ ਦਿੱਤਾ ਹੈ ਮੇਰੀਆਂ ਭੈਣਾਂ ਨੂੰ, ਧੀਆਂ ਨੂੰ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਇਹ ਮਾਣ ਕਿਤੇ ਆ ਹੋਰ? ਲੋਕਾਂ ਨੂੰ ਤੇ ਕਿਹਾ ਗਿਆ ਵੀ ਤੁਸੀਂ ਆਪਣੇ ਆਪ ਨੂੰ ਢੱਕ ਕੇ ਰੱਖੋ, ਤੇ ਗੁਰਮਤਿ ਦੇ ਵਿੱਚ ਕੀ ਆ ਵੀ ਮਾਂ ਭੈਣ ਨੂੰ ਮਾੜਾ ਨਾ ਕਹੋ, ਜਿਹਦੀ ਕੁੱਖ ਤੋਂ ਰਾਜੇ ਮਹਾਰਾਜੇ ਤੇ ਮਹਾਂਪੁਰਸ਼ ਜਨਮ ਲੈਂਦੇ। ਫਿਰ ਹਰ ਖੇਤਰ ਦੇ ਵਿੱਚ ਸਾਡੀਆਂ ਬੀਬੀਆਂ ਭੈਣਾਂ ਨਾਲ ਨੇ। ਸੇਵਾ ਦਾ ਖੇਤਰ ਹੋਵੇ, ਸਿਮਰਨ ਦਾ ਹੋਵੇ, ਸੰਘਰਸ਼ ਦਾ ਹੋਵੇ, ਔਖੇ ਤੋਂ ਔਖੇ ਸਮੇਂ ਡਟਣ ਦਾ ਹੋਵੇ, ਤਾਂ ਗੁਰੂ ਨਾਨਕ ਦੇ ਘਰ ਦੇ ਵਿੱਚ ਜੇ ਮਾਣ ਮਿਲਿਆ ਤੇ ਭੈਣਾਂ ਇੱਥੋਂ ਦੀਆਂ ਫਰਜ਼ ਵੀ ਨਿਭਾਉਂਦੀਆਂ। ਬੱਚੇ ਬੱਚੀਆਂ ਨੂੰ ਵਿਸ਼ੇਸ਼ ਕਰਕੇ ਆ ਵੀ ਆਪਾਂ ਆਪਣੇ ਧਰਮ ਦੇ ਵਿੱਚ ਪਰਪੱਕ ਰਹਿਣਾ, ਪੱਕੇ ਰਹਿਣਾ, ਕਿਉਂਕਿ ਆਪਣੇ ਸੰਸਕਾਰ, ਆਪਣਾ ਇੱਕ ਸੱਭਿਆਚਾਰ ਹੈ। ਸਾਡੇ ਘਰਾਂ ਦੇ ਵਿੱਚ ਸਵੇਰੇ ਜਪਜੀ ਸਾਹਿਬ ਦਾ ਪਾਠ, ਜਾਪ ਸਾਹਿਬ, ਹੋਰ ਬਾਣੀਆਂ, ਸ਼ਾਮ ਨੂੰ ਪਾਠ ਹੁੰਦਾ। ਪਰ ਜਦੋਂ ਅਸੀਂ ਆਪਣੇ ਧਰਮ ਤੋਂ ਇੱਧਰ ਉੱਧਰ ਹੁੰਦੇ ਹਾਂ, ਫਿਰ ਸਾਰੀ ਜ਼ਿੰਦਗੀ ਬੜੀ ਔਖੀ ਆ, ਕਿਉਂਕਿ ਸੰਸਕਾਰ, ਸੱਭਿਆਚਾਰ, ਕਲਚਰ ਨਹੀਂ ਮਿਲਦੇ। ਤੋ ਇਹ ਗੁਰੂ ਦਾ ਹੁਕਮ ਵੀ ਆ ਕਿ ਅਸੀਂ ਆਪਣੇ ਧਰਮ ਦੇ ਵਿੱਚ ਪੱਕੇ ਰਹੀਏ, ਪਰਪੱਕ ਰਹੀਏ, ਕਿਉਂਕਿ ਅਸੀਂ ਉਸ ਕੌਮ ਦੇ ਵਾਰਸ ਹਾਂ ਜਿਸ ਕੌਮ ਨੂੰ ਬੜੀ ਵਾਰੀ ਧਰਮ ਤੋਂ ਡੁਲਾਉਣ ਦੀ ਗੱਲ ਹੁੰਦੀ, ਧਰਮ ਤੋਂ ਪਾਸੇ ਕਰਨ ਦੀ ਗੱਲ ਆਉਂਦੀ, ਪਰ ਅਸੀਂ ਹਮੇਸ਼ਾ ਹੀ ਧਰਮ ਦੇ ਅੰਦਰ ਪਰਪੱਕ ਰਹੇ। ਭਾਈ ਤਾਰੂ ਸਿੰਘ ਦਾ ਇਤਿਹਾਸ ਤੁਸੀਂ ਸਾਰੇ ਜਾਣਦੇ। ਜ਼ਕਰੀਆ ਖਾਨ ਫੜ ਕੇ ਲਾਹੌਰ ਲੈ ਜਾਂਦਾ ਹੈ ਔਰ ਕੇਸਾਂ ਦੀ ਗੱਲ ਆਉਂਦੀ ਹੈ, ਭਾਈ ਤਾਰੂ ਸਿੰਘ ਕਹਿੰਦੇ, ਮੈਂ ਸਿੱਖੀ ਕੇਸਾਂ ਤੇ ਸਵਾਸਾਂ ਨਾਲ ਨਿਭਾਵਾਂਗਾ। ਬਚਣ ਦਾ ਰਾਹ ਸੀ। ਉਹ ਦੀਨ ਇਸਲਾਮ ਕਬੂਲ ਕਰਦੇ ਤੇ ਬਚ ਜਾਂਦੇ ਉਸ ਵੇਲੇ, ਪਰ ਉਹਨਾਂ ਨੇ ਕਿਹਾ, ਮੈਨੂੰ ਸਿੱਖੀ ਜਾਨ ਤੋਂ ਵੱਧ ਪਿਆਰੀ। ਉਹਨਾਂ ਦੀ ਖੋਪਰੀ ਲਾਹਤੀ, ਪਰ ਉਹਨਾਂ ਨੇ ਸਿੱਖੀ ਨਹੀਂ ਛੱਡੀ। ਔਰ ਭਾਈ ਤਾਰੂ ਸਿੰਘ ਆਪਣੇ ਤੋਂ ਪਹਿਲਾਂ ਜ਼ਕਰੀਆ ਖਾਨ ਜਿਹੜਾ ਹੈ, ਉਹਨੂੰ ਜੁੱਤੀ ਦੀ ਨੋਕ ਤੇ ਅੱਗੇ ਲੈ ਕੇ ਨਰਕਾਂ ਨੂੰ ਤੋਰਦੇ। ਤੋ ਇਹ ਸਾਡਾ ਇਤਿਹਾਸ ਹੈ, ਸਾਡੀ ਤਵਾਰੀਖ ਹੈ। ਆਪਾਂ ਉਹਦੇ ਤੇ ਮਾਣ ਕਰਨਾ ਹੈ, ਉਹਦੇ ਤੇ ਫਖਰ ਕਰਨਾ ਹੈ। ਤੇ ਫਖਰ ਕਰਦੇ ਆ ਆਪ ਵੀ, ਖਾਸ ਕਰਕੇ ਮਾਵਾਂ ਭੈਣਾਂ ਨੇ ਬੱਚਿਆਂ ਨੂੰ ਰੋਜ਼ ਇੱਕ ਸਾਖੀ ਦੱਸਣੀ ਇਤਿਹਾਸ। ਜਿੰਨਾ ਲਿਟਰੇਚਰ ਤੁਹਾਨੂੰ ਚਾਹੀਦਾ ਇੱਥੋਂ ਦੀ ਪ੍ਰਬੰਧਕ ਕਮੇਟੀ ਨੂੰ, ਆ ਸਰਦਾਰ ਹਰਪਿੰਦਰ ਸਿੰਘ ਮੇਰੇ ਨਾਲ ਖੜੇ, ਗੱਡੀਆਂ ਭਰ ਕੇ ਲੈ ਆਓ ਤੁਸੀਂ ਉੱਥੋਂ, ਕੋਈ ਮਸਲਾ ਨਹੀਂ ਹੈ। ਘਰਾਂ ਦੇ ਵਿੱਚ ਰੱਖੋ, ਬੱਚਿਆਂ ਨੂੰ ਪੜ੍ਹਾਓ, ਤਾਂ ਕਿ ਸਾਡੇ ਬੱਚੇ ਆਪਣੀ ਤਵਾਰੀਖ ਤੋਂ, ਇਤਿਹਾਸ ਤੋਂ ਵਾਕਿਫ ਹੋਣ, ਉਹਨਾਂ ਨੂੰ ਇਲਮ ਹੋਵੇ ਅਸੀਂ ਕਿੱਡੇ ਵੱਡੇ ਵਿਰਸੇ ਦੇ, ਵਿਰਾਸਤ ਦੇ ਮਾਲਕ ਹਾਂ। ਭਾਵੇਂ ਤੁਸੀਂ ਇੱਥੇ ਰਹਿੰਦੇ ਹੋ, ਪਰ ਤੁਸੀਂ ਵੀ, ਅਸੀਂ ਸਾਰੇ ਹੀ ਦੁਨੀਆ ਦੇ ਕਿਤੇ ਵੀ ਭਾਗ 'ਚ ਰਹੀਏ, ਵਾਸੀ ਕਿੱਥੋਂ ਦੇ ਆ? ਸ਼੍ਰੀ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਹੀ ਆਉਣਾ ਹੈ। 350 ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਗੁਰੂ ਤੇਗ ਬਹਾਦਰ ਪਾਤਸ਼ਾਹ। ਪੰਡਿਤ ਕਿਰਪਾ ਰਾਮ ਜੀ, ਜਿਹੜੇ ਬਾਅਦ ਵਿੱਚ ਭਾਈ ਕਿਰਪਾ ਸਿੰਘ ਬਣੇ, ਇੱਥੋਂ ਹੀ ਗਏ ਸਨ। ਉਹ ਅੱਜ ਵੀ ਉੱਥੇ ਅਨੰਦਪੁਰ ਸਾਹਿਬ ਦੇ ਵਿੱਚ ਥਾਂ ਹੈ। ਆਪਾਂ ਉੱਥੇ ਵੀ ਜਾਣਾ ਹੈ, 350 ਸਾਲਾ ਸ਼ਤਾਬਦੀ ਮਨਾਉਣੀ ਆ। ਪਰ ਨਾਲ ਹੀ ਇਹ ਗੱਲ ਚੇਤੇ ਰੱਖਣੀ, ਜਦੋਂ ਗੁਰੂ ਦੇ ਤਿੰਨ ਸਿੱਖ ਸ਼ਹੀਦ ਕੀਤੇ ਜਾਣ ਲੱਗੇ ਸੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤੇ ਤਿੰਨਾਂ ਨੂੰ ਆਖਰੀ ਇੱਛਾ ਪੁੱਛੀ ਸੀ, ਤਿੰਨਾਂ ਦੀ ਇੱਕੋ ਹੀ ਇੱਛਾ ਸੀ, ਜਦੋਂ ਸਾਨੂੰ ਸ਼ਹੀਦ ਕਰੋ, ਸਾਡੇ ਮੁਖ ਸਾਡੇ ਗੁਰੂ ਵੱਲ ਹੋ। ਜੇ ਮੁਖ ਗੁਰੂ ਵੱਲ ਆ, ਤਾਂ ਫੇਰ ਭਾਵੇਂ ਆਰਾ ਚੱਲ ਜੇ, ਨਹੀਂ ਪਰਵਾਹ। ਦੇਗ ਚ ਉਬਲ ਜੀਏ, ਨਹੀਂ ਡਰਦੇ, ਰੂੰ ਦੇ ਵਿੱਚ ਲਪੇਟ ਕੇ ਕੋਈ ਸਾੜ ਦੇ, ਸਾਡੀ ਸਿੱਖੀ ਨਹੀਂ ਖੋਹ ਸਕਦਾ। ਅੱਜ ਵੀ ਲੋੜ ਆ, ਆਪਣੇ ਮੁਖ ਗੁਰੂ ਗ੍ਰੰਥ ਸਾਹਿਬ ਵੱਲ ਰੱਖੀਏ। ਸਿਰਫ ਗੁਰੂ ਗ੍ਰੰਥ ਸਾਹਿਬ ਅੱਗੇ ਅਸੀਂ ਝੁਕਦੇ ਹਾਂ, ਨਮਸਕਾਰ ਕਰਦੇ ਹਾਂ, ਮੱਥਾ ਟੇਕਦੇ ਹਾਂ, ਕੋਈ ਵੀ ਆ ਜੇ ਹੋਰ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਤੇ ਕੌਮੀ ਨਿਸ਼ਾਨਾਂ ਤੋਂ ਬਿਨਾਂ ਅਸੀਂ ਕਿਸੇ ਦੇਹਧਾਰੀ ਨੂੰ ਮੱਥਾ ਨਹੀਂ ਟੇਕਣਾ। ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਜਿਹੜਾ ਸਦਾ ਰਹਿਣ ਵਾਲਾ ਹੈ। ਬੰਦਿਆਂ ਦੀਆਂ ਹਸਤੀਆਂ ਮਿਟ ਜਾਂਦੀਆਂ, ਬੰਦੇ ਅੱਜ ਹੈਗੇ, ਕੱਲ੍ਹ ਨਹੀਂ ਹੋਣਗੇ, ਪਰ ਸ਼ਬਦ ਗੁਰੂ, ਬਾਣੀ ਗੁਰੂ, ਇਹ ਸਦੀਵੀ ਹੈ, ਇਹ ਹਮੇਸ਼ਾ ਹੈ। ਇਸ ਕਰਕੇ ਹਮੇਸ਼ਾ ਹੀ ਗੁਰੂ ਗ੍ਰੰਥ ਸਾਹਿਬ ਦਾ ਲੜ ਫੜਨਾ।
ਬਾਣੀ ਦਾ ਓਟ ਆਸਰਾ ਲੈਣਾ ਹੈ। ਮੈਂ ਇਹ ਵੀ ਸੰਗਤ ਨੂੰ ਅਪੀਲ ਕਰਕੇ ਜਾਣਾ, ਪ੍ਰੇਮ ਪਿਆਰ ਰੱਖਣਾ ਹੈ, ਇੱਕ ਦੂਜੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ। ਸਿੱਖਾਂ ਸਾਨੂੰ ਨਹੀਂ ਸਿਖਾਈ ਗੁਰੂ, ਸਾਨੂੰ ਸਿਖਾਇਆ ਵੀ ਮੇਰੀ ਚੰਮ ਦੇ ਜੇ ਮੌਜੇ ਜੋੜੇ ਵੀ ਬਣ ਜਾਣ ਤੇ ਗੁਰਸਿੱਖਾਂ ਦੇ ਪੈਰਾਂ ਦੇ ਵਿੱਚ ਪੈ ਜਾਣ ਤੇ ਇਹ ਚੰਗੀ ਗੱਲ ਹੈ। ਮੇਰੀ ਖੱਲੋਂ ਮੋਜੜੇ ਗੁਰਸਿੱਖ ਹੰਢੰਦੇ, ਇਹ ਗੁਰੂ ਨੇ ਕਿਹਾ। ਤੋ ਆਪਾਂ ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਇੱਕ ਪਿਓ ਦੇ ਪੁੱਤ ਵਾਂ, ਧੀਆਂ ਵਾਂ, ਇੱਕ ਪਰਿਵਾਰ ਵਾਂ। ਤੋ ਆਪਸ ਦੇ ਵਿੱਚ ਪ੍ਰੇਮ, ਪਿਆਰ, ਮੁਹੱਬਤ ਅਤੇ ਇਤਫਾਕ ਨੂੰ ਆਪਾਂ ਬਣਾ ਕੇ ਰੱਖਣਾ। ਆਓ ਆਪਾਂ ਸੰਗਤੀ ਰੂਪ ਦੇ ਵਿੱਚ ਗੁਰੂ ਦੇ ਵਚਨਾਂ ਦਾ ਪਾਠ ਕਰੀਏ ਤੇ ਫਿਰ ਆਪਾਂ ਫਤਿਹ ਬੁਲਾਵਾਂਗੇ। ਸਤਿਗੁਰੂ ਜੀ ਨੇ ਜੋ ਸਾਨੂੰ ਬਾਣੀ ਗੁਰੂ ਦਾ ਸਿਧਾਂਤ ਦਿੱਤਾ ਹੈ, ਇਹਨੂੰ ਚੇਤਿਆਂ ਦੇ ਵਿੱਚ ਰੱਖਣਾ ਹੈ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਗੁਰਬਾਣੀ ਕਹੈ ਸੇਵਕ ਜਨ ਮਾਨੈ। ਪਰਤਖ ਗੁਰੂ ਨਿਸਤਾਰੇ, ਪਰਤਖ ਗੁਰੂ ਨਿਸਤਾਰੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ।
Sriakaltakhatsahib ਹਮੇਸ਼ਾ ਤੁਹਾਡੇ ਨਾਲ ਖੜਾ ਹੈ, ਖੜਾ ਰਹੇਗਾ। ਕੁੱਲ ਸੰਸਾਰ ਦੇ ਵਿੱਚ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਹੈ, Sriakaltakhatsahib ਹਰ ਸਿੱਖ ਦਾ ਆਸਰਾ ਭਰਨਾ ਹੈ, ਸਹਾਰਾ ਹੈ। ਜਦੋਂ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਓ, ਬੱਚਿਆਂ ਨੂੰ ਨਾਲ ਲੈ ਕੇ ਜਾਓ, ਮੁਬਾਰਕ ਸਰੋਵਰ ਦੇ ਵਿੱਚ ਇਸ਼ਨਾਨ ਕਰਵਾਓ ਤੇ ਬੱਚਿਆਂ ਨੂੰ ਦੱਸੋ ਇਹ ਸਰੋਵਰ ਸਾਡੇ ਲਈ ਕਿੰਨਾ ਮਹਾਨ ਹੈ। ਇਹ ਗੁਰੂ ਰਾਮਦਾਸ ਜੀ ਨੇ ਬਣਾਇਆ ਹੈ। ਇਹਦੀ ਚੁੱਭੀ ਦਾ ਆਨੰਦ ਅਨੰਤ ਹੈ, ਬਿਆਨ ਤੋਂ ਪਰੇ ਹੈ, ਦੱਸਿਆ ਨਹੀਂ ਜਾ ਸਕਦਾ। ਜਦੋਂ ਰੋਕਾਂ ਸਨ, ਅਸੀਂ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਲਈ ਹੀ ਵੱਡੀ ਗਿਣਤੀ ਦੇ ਵਿੱਚ ਸ਼ਹੀਦ ਹੋ ਗਏ, ਪਰ ਆਉਂਦੇ ਰਹੇ। ਤੋ ਬੱਚਿਆਂ ਨੂੰ ਲੈ ਕੇ ਜਾਓ, ਇਤਿਹਾਸ ਅਤੇ ਤਵਾਰੀਖ ਤੋਂ ਵਾਕਫ ਕਰਾਓ। ਤੁਸੀਂ ਬਹੁਤ ਸ਼ਾਨਦਾਰ ਢੰਗ ਦੇ ਨਾਲ ਸਾਰੇ ਹੀ ਜਥੇ ਦਾ ਸਵਾਗਤ ਕੀਤਾ। ਤਹਿ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ। ਹੁਣ ਉਹਨਾਂ ਨੇ, ਪ੍ਰਬੰਧਕਾਂ ਨੇ ਦੇਗ ਲਿਆਂਦੀ ਆ, ਅਰਦਾਸ ਹੋਣੀ ਆ, ਫੇਰ ਤੁਸੀਂ ਉੱਠਣਾ, ਮੈਨੂੰ ਜਾਣਾ ਪੈਣਾ ਕਿਉਂਕਿ ਅਸੀਂ ਦੂਰ ਜਾਣਾ, ਪਰ ਗੁਰੂ ਕੀ ਸੰਗਤ ਬੈਠੀ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।